ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਭਨਾਂ ਦਾ ਸਵਾਗਤ। ਜੀ ਆਇਆਂ ਨੂੰ, ਖੁਸ਼ਾਮਦੀਦ। ਅੱਜ ਮੈਂ ਇੱਕ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ, ਉਮੀਦ ਹੈ ਜ਼ਰੂਰ ਪਸੰਦ ਕਰੋਗੇ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ। ਤਾਂ ਸ਼ੁਰੂ ਕਰਦੇ ਹਾਂ ਜੀ ਕਵਿਤਾ, ਉਹ ਕਹਿੰਦੀ ਹੈ ਤੇਰਾ ਕੀ ਹੈ। ਦਰਦ ਕਹਾਣੀ ਕਹਿਣਾ ਪਿਆ ਵਾਂ, ਦਰਦ ਕਹਾਣੀ ਕਹਿਣਾ ਪਿਆ ਵਾਂ, ਕਾਹਦਾ ਇਸ ਨਾਲ ਰਹਿਣਾ ਪਿਆ ਵਾਂ। ਵੀਹ ਤੋਂ ਬਹੁਤੇ ਸਾਲ ਹੋ ਗਏ, ਸਿਰ ਦੇ ਚਿੱਟੇ ਵਾਲ ਹੋ ਗਏ। ਦਬਕੇ ਨਾਲ ਡਰਾ ਕੇ ਰੱਖਦੀ, ਪੂਰਾ ਥੱਲੇ ਲਾ ਕੇ ਰੱਖਦੀ। ਦਬਕੇ ਨਾਲ ਡਰਾ ਕੇ ਰੱਖਦੀ, ਪੂਰਾ ਥੱਲੇ ਲਾ ਕੇ ਰੱਖਦੀ। ਸਭ ਦੀਆਂ ਸੁਣਦੀ, ਸਭ ਦੀਆਂ ਮੰਨਦੀ, ਪਰ ਮੈਨੂੰ ਪੱਲੇ ਨਹੀਂ ਬੰਨ੍ਹਦੀ। ਸਭ ਦੀਆਂ ਸੁਣਦੀ, ਸਭ ਦੀਆਂ ਮੰਨਦੀ, ਪਰ ਮੈਨੂੰ ਪੱਲੇ ਨਹੀਂ ਬੰਨ੍ਹਦੀ। ਉਹ ਜਾਣੇ ਚੱਲ ਰੱਬ ਦਾ ਜੀ ਏ, ਮੈਨੂੰ ਕਹਿੰਦੀ ਤੇਰਾ ਕੀ ਏ। ਉਹ ਜਾਣੇ ਚੱਲ ਰੱਬ ਦਾ ਜੀ ਏ, ਮੈਨੂੰ ਕਹਿੰਦੀ ਤੇਰਾ ਕੀ ਏ। ਉੱਠ ਪੈਨਾ ਵਾਂ ਸੁਬ੍ਹਾ ਸਵੇਰੇ, ਉੱਠ ਪੈਨਾ ਵਾਂ ਸੁਬ੍ਹਾ ਸਵੇਰੇ, ਨਹਾ ਧੋ ਵੀ ਲੈਨਾ ਮੂੰਹ ਨੇਰੇ। ਥੋੜ੍ਹਾ ਬਹੁਤਾ ਪਾਠ ਕਰੀਦਾ, ਰੱਬ ਸੋਹਣੇ ਨੂੰ ਯਾਦ ਕਰੀਦਾ। ਉੱਠ ਪੈਨਾ ਵਾਂ ਸੁਬ੍ਹਾ ਸਵੇਰੇ, ਨਹਾ ਧੋ ਵੀ ਲੈਨਾ ਮੂੰਹ ਨੇਰੇ, ਥੋੜ੍ਹਾ ਬਹੁਤਾ ਪਾਠ ਕਰੀਦਾ, ਰੱਬ ਸੋਹਣੇ ਨੂੰ ਯਾਦ ਕਰੀਦਾ। ਫਿਰ ਮੈਂ ਰੋਜ਼ ਬਣਾਉਣੀ ਚਾਹ, ਫਿਰ ਮੈਂ ਰੋਜ਼ ਬਣਾਉਣੀ ਚਾਹ, ਦੇਣੀ ਉਹਦੇ ਹੱਥ ਫੜਾ, ਪਰ ਮੇਰੀ ਐਨਕ ਨਹੀਂ ਲੱਭੀ। ਵੇਖੀ ਹਰ ਥਾਂ, ਫੋਲੀ ਡੱਬੀ। ਇਹਨੂੰ ਫਿਰ ਉਠਾ ਕੇ ਪੁੱਛਿਆ, ਤਰਲੇ ਮਿੰਨਤਾਂ ਪਾ ਕੇ ਪੁੱਛਿਆ। ਇਹਨੂੰ ਫਿਰ ਉਠਾ ਕੇ ਪੁੱਛਿਆ, ਮਿੰਨਤਾਂ ਤਰਲੇ ਪਾ ਕੇ ਪੁੱਛਿਆ। ਕੁੜ੍ਹਦੀ ਸੜਦੀ ਉੱਠ ਕੇ ਆਈ, ਮੇਰੀ ਨੱਕੋਂ ਲਾਹ ਫੜਾਈ। ਕੁੜ੍ਹਦੀ ਸੜਦੀ ਉੱਠ ਕੇ ਆਈ, ਮੇਰੀ ਨੱਕੋਂ ਲਾਹ ਫੜਾਈ। ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ, ਤੇਰੀ ਹਾਲਤ ਇਹੋ ਜਿਹੀ ਏ। ਮੈਂ ਕਿਹਾ ਸੌਰੀ ਧਿਆਨ ਰਿਹਾ ਨੀ, ਮੈਨੂੰ ਕਹਿੰਦੀ ਤੇਰਾ ਕੀ ਏ। ਮੈਂ ਕਿਹਾ ਸੌਰੀ ਧਿਆਨ ਰਿਹਾ ਨੀ, ਮੈਨੂੰ ਕਹਿੰਦੀ ਤੇਰਾ ਕੀ ਏ। ਤੜਕੇ ਹੀ ਕੰਮ ਤੇ ਕੰਮ ਲਈ ਹੋਇਆ ਤਿਆਰ, ਤੜਕੇ ਕੰਮ ਲਈ ਹੋਇਆ ਤਿਆਰ, ਐਨਕ ਮਿਲ ਗਈ ਪਹਿਲੀ ਵਾਰ। ਆਪਣੇ ਹੱਥ ਬਨੈਣ ਵੀ ਆ ਗਈ, ਬਟਕਵਾ ਲੈ ਬਟਵਾ ਲੈ ਲਿਆ, ਘੜੀ ਥਿਆ ਗਈ। ਸ਼ਰਟ ਪਾਈ ਤੇ ਪੈਂਟ ਵੀ ਪਾ ਲਈ, ਨਾਲੇ ਮੈਚਿੰਗ ਟਾਈ ਲਾ ਲਈ, ਬੈਲਟ ਲਾ ਲਈ, ਬੂਟ ਥਿਆ ਗਏ, ਕਾਰਡ ਤੇ ਪੈਨ ਜੇਬ ਨੂੰ ਲਾ ਲਏ। ਵਾਰੀ ਤੇ ਨਾ ਮਿਲੇ ਜਰਾਬ, ਵਾਰੀ ਤੇ ਨਾ ਮਿਲੇ ਜਰਾਬ, ਸਾਰਾ ਕਰਤਾ ਮੂਡ ਖਰਾਬ। ਇੱਕ ਚਿੱਟੀ ਇੱਕ ਕਾਲੀ ਮਿਲ ਗਈ, ਜਾਂ ਫਿਰ ਸਰਦੀ ਵਾਲੀ ਮਿਲ ਗਈ। ਵਾਰੀ ਤੇ ਨਾ ਮਿਲੇ ਜਰਾਬ, ਸਾਰਾ ਕਰਤਾ ਮੂਡ ਖਰਾਬ। ਇੱਕ ਚਿੱਟੀ ਇੱਕ ਕਾਲੀ ਮਿਲ ਗਈ, ਜਾਂ ਫਿਰ ਸਰਦੀ ਵਾਲੀ ਮਿਲ ਗਈ। ਆ ਕੇ ਕਹਿੰਦੀ ਅੰਨ੍ਹਾ ਹੋਇਆ ਏ, ਕਾਲੀ ਚਿੱਟੀ ਆ ਵੀ ਪਈ ਏ। ਆ ਕੇ ਕਹਿੰਦੀ ਅੰਨ੍ਹਾ ਹੋਇਆ, ਕਾਲੀ ਚਿੱਟੀ ਆ ਵੀ ਪਈ ਏ। ਮੈਂ ਕਿਹਾ ਇਹ ਤਾਂ ਪੂਰਾ ਜੋੜਾ ਹੈ। ਮੈਨੂੰ ਕਹਿੰਦੀ ਤੇਰਾ ਕੀ ਏ। ਮੈਂ ਕਿਹਾ ਉਹ ਤਾਂ ਪੂਰਾ ਜੋੜਾ। ਮੈਨੂੰ ਕਹਿੰਦੀ ਤੇਰਾ ਕੀ ਏ। ਇੱਕ ਦਿਨ ਕੰਮ ਤੇ ਆ ਗਈ ਕਾਲ, ਇੱਕ ਦਿਨ ਕੰਮ ਤੇ ਆ ਗਈ ਕਾਲ, ਸ਼ਾਮੀਂ ਸ਼ਹਿਰ ਚੱਲੀਂ ਮੇਰੇ ਨਾਲ। ਇੱਕ ਦਿਨ ਕੰਮ ਤੇ ਆ ਗਈ ਕਾਲ, ਸ਼ਾਮੀਂ ਸ਼ਹਿਰ ਚੱਲੀਂ ਮੇਰੇ ਨਾਲ। ਨਵੇਂ ਸੂਟ ਨੇ ਤਿੰਨ ਲਿਆਉਣੇ, ਕਰਵੇ ਤੋਂ ਪਹਿਲਾਂ ਸਲਵਾਉਣੇ। ਪਹਿਲਾ ਵਰਤ ਰੱਖਣ ਤੇ ਪਾਊਂ, ਦੂਜਾ ਪਾ ਕੇ ਕਥਾ ਨੂੰ ਜਾਊਂ, ਤੀਜਾ ਵਰਤ ਤੋੜਨ ਤੇ ਪਾਉਣਾ, ਤਾਂ ਜਾ ਕੇ ਮੂੰਹ ਪਾਣੀ ਲਾਉਣਾ।
ਪਹਿਲਾ ਵਰਤ ਰੱਖਣ ਤੇ ਪਾਉਂ, ਦੂਜਾ ਪਾ ਕੇ ਕਥਾ ਨੂੰ ਜਾਊਂ, ਤੀਜਾ ਵਰਤ ਤੋੜਨ ਤੇ ਪਾਉਣਾ, ਤਾਂ ਜਾ ਕੇ ਮੂੰਹ ਪਾਣੀ ਲਾਉਣਾ। ਸੱਤ ਤਰ੍ਹਾਂ ਦੇ ਫਰੂਟ ਲਿਆਉਣੇ, ਪੈਰਸ ਤੇ ਪਰਫਿਊਮ ਲਗਾਉਣੇ। ਚੁੱਪਚਾਪ ਮੁਸਕਰਾ ਕੇ ਤੁਰ ਪਈ, ਪੈਸੇ ਜੇਬ 'ਚ ਪਾ ਕੇ ਤੁਰ ਪਈ। ਆਪ ਮੈਂ ਭੁੱਖੀ ਮਰਨ ਲੱਗੀ ਆਂ, ਤੇਰਾ ਸਿਆਪਾ ਕਰਨ ਲੱਗੀ ਆਂ। ਆਪ ਮੈਂ ਭੁੱਖੀ ਮਰਨ ਲੱਗੀ ਆਂ, ਤੇਰਾ ਸਿਆਪਾ ਕਰਨ ਲੱਗੀ ਆਂ। ਅੱਧ ਵਿਚਾਲੇ ਵਰਤ ਤੋੜਨ ਨੂੰ ਤੋੜ ਦੂੰ, ਅੱਧ ਵਿਚਾਲੇ ਵਰਤ ਤੋੜ ਦੂੰ, ਜੇ ਤੂੰ ਪੁੱਛਿਆ ਕਿਹੜਾ ਕੀ ਏ। ਮੈਂ ਕਿਹਾ ਖਰਚਾ ਥੋੜ੍ਹਾ ਕਰ ਲੈ, ਮੈਨੂੰ ਕਹਿੰਦੀ ਤੇਰਾ ਕੀ ਹੈ। ਆਖਿਆ ਜੀ, ਹਰ ਇੱਕ ਗੱਲ ਤੇ ਝਗੜਾ ਰਹਿੰਦਾ, ਹਰ ਇੱਕ ਗੱਲ ਤੇ ਝਗੜਾ ਰਹਿੰਦਾ, ਉਹਦਾ ਹੀ ਪਾਸਾ ਤਗੜਾ ਰਹਿੰਦਾ। ਰੋਟੀ ਪੂਰੀ ਗੋਲ ਕਿਉਂ ਨਹੀਂ, ਚਿੱਟੇ ਤੇ ਕੰਟਰੋਲ ਕਿਉਂ ਨਹੀਂ। ਹਰ ਇੱਕ ਗੱਲ ਤੇ ਝਗੜਾ ਰਹਿੰਦਾ, ਉਹਦਾ ਹੀ ਪਾਸਾ ਤਗੜਾ ਰਹਿੰਦਾ। ਰੋਟੀ ਪੂਰੀ ਗੋਲ ਕਿਉਂ ਨਹੀਂ, ਚਿੱਟੇ ਤੇ ਕੰਟਰੋਲ ਕਿਉਂ ਨਹੀਂ। ਦਾਲ 'ਚ ਮਾਸਾ ਲੂਣ ਨਹੀਂ ਪਾਇਆ, ਵਿਜੇ ਮਾਲੀਆ ਕਿਉਂ ਨਹੀਂ ਆਇਆ। ਕਿਉਂ ਲਾਇਆ ਟੈਰਿਫ ਅਮਰੀਕਾ, ਸੈਲਡ ਕੱਟਣ ਦਾ ਨਹੀਂ ਤਰੀਕਾ। ਹਾਕੀ ਟੀਮ ਹਰਾਈ ਕਾਤੋਂ, ਭਿੰਡੀ ਥੱਲੇ ਲਾਈ ਕਾਤੋਂ। ਦਾਲ 'ਚ ਮਾਸਾ ਲੂਣ ਨਹੀਂ ਪਾਇਆ, ਵਿਜੇ ਮਾਲੀਆ ਕਿਉਂ ਨਹੀਂ ਆਇਆ। ਕਿਉਂ ਲਾਇਆ ਟੈਰਿਫ ਅਮਰੀਕਾ, ਸੈਲਡ ਕੱਟਣ ਦਾ ਨਹੀਂ ਤਰੀਕਾ। ਹਾਕੀ ਟੀਮ ਹਰਾਈ ਕਾਤੋਂ, ਭਿੰਡੀ ਥੱਲੇ ਲਾਈ ਕਾਤੋਂ। ਅੱਕ ਗਿਆ ਵਾਂ ਹੋਰ ਨਹੀਂ ਸਹਿਣਾ, ਅੱਕ ਗਿਆ ਵਾਂ ਹੋਰ ਨਹੀਂ ਸਹਿਣਾ, ਮੈਂ ਚਾਹੁੰਦਾ ਤੈਥੋਂ ਅੱਡ ਰਹਿਣਾ। ਅੱਕ ਗਿਆ ਵਾਂ ਹੋਰ ਨਹੀਂ ਸਹਿਣਾ, ਮੈਂ ਚਾਹੁੰਦਾ ਤੈਥੋਂ ਅੱਡ ਰਹਿਣਾ। ਮੇਰੇ ਬਿਨ ਮਰ ਜਾਏਗਾ ਭੁੱਖਾ, ਪੱਕੀ ਪਕਾਈ ਮਿਲਦੀ ਪਈ ਏ। ਮੇਰੇ ਬਿਨ ਮਰ ਜਾਏਗਾ ਭੁੱਖਾ, ਪੱਕੀ ਪਕਾਈ ਮਿਲਦੀ ਪਈ ਏ। ਪਰ ਉਹ ਤੇ ਮੈਂ ਆਪ ਪਕਾਉਣਾ, ਮੈਨੂੰ ਕਹਿੰਦੀ ਤੇਰਾ ਕੀ ਏ। ਪਰ ਉਹ ਤੇ ਮੈਂ ਆਪ ਪਕਾਉਣਾ, ਮੈਨੂੰ ਕਹਿੰਦੀ ਤੇਰਾ ਕੀ ਏ। ਇਹ ਸੀ ਅੱਜ ਦੀ ਕਵਿਤਾ ਜੀ, ਉਮੀਦ ਹੈ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you. ਸਤਿ ਸ਼੍ਰੀ ਅਕਾਲ।